ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 3 ਜਨਵਰੀ 2025 ਤੇ ਟਾਈਮ ਕਰੀਬ 6:45 ਦੇ ਹੋਣ ਜਾ ਰਹੇ ਨੇ। ਗੱਲਬਾਤ ਮੌਸਮ ਦੇ ਆਉਂਦੇ ਦਿਨਾਂ ਦੇ ਮਿਜਾਜ ਬਾਰੇ ਕਰਾਂਗੇ। ਜਿੱਦਾਂ ਕਿ ਸਾਲ 2024 ਦੀ ਵਿਦਾਇਗੀ ਹੈ ਜਿਹੜੀ ਠੰਡ ਨਾਲ ਹੋਈ ਹੈ। 27 ਦਸੰਬਰ ਨੂੰ, 27 ਦਸੰਬਰ 2024 ਨੂੰ ਕਈ ਖੇਤਰਾਂ ਦੇ ਵਿੱਚ ਜਿਹੜਾ ਹਲਕੇ ਤੋਂ ਦਰਮਿਆਨਾ ਤੇ ਕਿਤੇ ਕਿਤੇ ਚੰਗੀ ਕਾਰਵਾਈ ਵਾਲਾ ਮੀਂਹ ਜਿਹੜਾ ਦੇਖਿਆ ਗਿਆ ਸੀ। ਉਸ ਤੋਂ ਬਾਅਦ ਧੁੰਦ ਤੇ ਧੁੰਦ ਦੇ ਬੱਦਲਾਂ ਨੇ ਜਿਹੜਾ ਅਸਮਾਨ ਆ ਪੰਜਾਬ ਦਾ, ਮਤਲਬ ਕਿ ਪੰਜਾਬ ਹੀ ਨਹੀਂ ਬਦਲ ਹਰਿਆਣਾ, ਯੂਪੀ, ਐਮਪੀ ਤੱਕ ਵੀ ਜਿਹੜਾ ਧੁੰਦ ਤੇ ਧੁੰਦ ਦੇ ਬੱਦਲਾਂ ਦਾ ਜਿਹੜਾ ਅਸਮਾਨ ਦੇ ਉੱਪਰ ਕਬਜ਼ਾ ਜਿਹੜਾ ਲਗਾਤਾਰ ਬਣਿਆ ਹੋਇਆ ਹੈਗਾ, ਕਿਉਂਕਿ ਜਦੋਂ ਪਹਾੜ ਤੇ ਪੱਛੋਂ ਦੀ ਠੰਡੀ ਹਵਾ ਗਰਾਊਂਡ ਲੈਵਲ ਤੇ ਚੱਲਦੀ ਹੈ ਤਾਂ ਜਿਹੜੀ ਧੁੰਦ ਹੁੰਦੀ ਹੈਗੀ ਅਪਰ ਲਿਫਟ ਹੋ ਜਾਂਦੀ ਹੈ, ਜਿਹਦਾ ਕਰਕੇ ਜ਼ਮੀਨੀ ਸੰਘਣੀ ਧੁੰਦ ਘੱਟ ਬਣਦੀ ਹੈ ਤੇ ਉੱਪਰ ਲੈਵਲ ਤੇ ਧੁੰਦ ਤੇ ਧੁੰਦ ਦੇ ਬੱਦਲ ਜਿਹੜੇ ਲਗਾਤਾਰ ਬਣਦੇ ਰਹਿੰਦੇ ਨੇ ਤੇ ਲਗਾਤਾਰ ਕੋਲਡ ਡੇ ਦੀ ਸਥਿਤੀ ਹੈ ਜਿਹੜੀ ਜਾਰੀ ਰਹਿੰਦੀ ਹੈਗੀ। ਅੱਜ ਵੀ ਉਸੇ ਤਰ੍ਹਾਂ ਜਿਹੜਾ ਮਾਹੌਲ ਸੀ ਧੁੰਦ ਤੇ ਧੁੰਦ ਵਾਲਾ ਸੀਗਾ, ਪਰ ਜਿਹੜੀ ਹੁਣ ਧੁੰਦ ਆ ਗਈ ਮੌਜੂਦਾ ਸਮੇਂ ਅਸਮਾਨ ਤੋਂ ਹੇਠਾਂ ਆ ਚੁੱਕੀ ਹੈਗੀ। ਬੀਤੀ ਕੱਲ ਵੀ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੀ ਤੇ ਕਿਤੇ ਕਿਤੇ ਦਰਮਿਆਨੀ ਤੋਂ ਸੰਘਣੀ ਧੁੰਦ ਸੀਗੀ ਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਵੀ ਜਿਹੜੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਦਰਮਿਆਨੀ ਤੋਂ ਸੰਘਣੀ ਧੁੰਦ ਜਿਹੜੀ ਦੇਖਣ ਨੂੰ ਮਿਲੀ ਆ ਤੜਕਸਾਰ। ਹਾਲਾਂਕਿ ਦੁਪਹਿਰ ਬਾਅਦ ਧੁੱਪ ਜ਼ਰੂਰ ਲੱਗੀ ਆ ਕਈ ਖੇਤਰਾਂ ਦੇ ਵਿੱਚ। ਇਹ ਧੁੰਦ ਹੁਣ ਜ਼ਮੀਨੀ ਪੱਧਰ ਤੇ ਖਿਸਕ ਚੁੱਕੀ ਆ, ਕਿਉਂਕਿ ਜਿਹੜੀ ਪਹਾੜ ਤੇ ਪੱਛੋਂ ਦੀ ਠੰਡੀ ਹਵਾ ਚੱਲ ਰਹੀ ਸੀਗੀ ਉਹ ਜਿਹੜੀ ਮੱਠੀ ਪੈ ਚੁੱਕੀ ਹੈਗੀ। ਹਵਾ ਦੀ ਰਫ਼ਤਾਰ ਮੱਠੀ ਪੈਣ ਕਾਰਨ ਜਿਹੜਾ ਜ਼ਮੀਨੀ ਪੱਧਰ ਤੇ ਨਮੀ ਵਧਣੀ ਸ਼ੁਰੂ ਹੋ ਚੁੱਕੀ ਆ, ਜਿਹਦਾ ਕਰਕੇ ਦਰਮਿਆਨੀ ਤੋਂ ਸੰਘਣੀ ਧੁੰਦ ਦੇਖਣ ਨੂੰ ਮਿਲ ਰਹੀ ਹੈ ਤੇ ਮੌਜੂਦਾ ਸਮੇਂ ਵੀ ਥੋੜੇ ਬਹੁਤ ਖੇਤਰਾਂ ਦੇ ਵਿੱਚ ਜ਼ਮੀਨੀ ਪੱਧਰ ਤੇ ਧੁੰਦ ਦਸਤਕ ਦੇਣੀ ਸ਼ੁਰੂ ਕਰ ਚੁੱਕੀ ਹੈ ਤੇ ਆਉਂਦੇ 2-3 ਘੰਟਿਆਂ ਦੌਰਾਨ ਤੇ ਆਉਂਦੇ 2 ਤੋਂ 4 ਘੰਟਿਆਂ ਦੌਰਾਨ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ ਧੁੰਦ ਆ ਜਿਹੜੀ ਮੁੜ ਤੋਂ ਜਿਹੜੀ ਧੁੰਦ ਆ ਗਈ ਮੁੜ ਤੋਂ ਪੰਜਾਬ ਨੂੰ ਆਪਣੀ ਲਪੇਟ 'ਚ ਲੈਣਾ ਸ਼ੁਰੂ ਕਰ ਦੂਗੀ। ਦੇਰ ਰਾਤ ਤੱਕ ਪੰਜਾਬ ਦੇ ਬਹੁਤੇ ਖੇਤਰਾਂ 'ਚ ਦਰਮਿਆਨੀ ਤੋਂ ਸੰਘਣੀ ਧੁੰਦ ਦੇਖਣ ਨੂੰ ਮਿਲੂਗੀ। ਤੜਕਸਾਰ ਵੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਦਰਮਿਆਨੀ ਤੋਂ ਸੰਘਣੀ ਧੁੰਦ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ, ਜਿਹਦਾ ਕਰਕੇ ਪਿਛਲੇ ਦਿਨਾਂ ਤੋਂ ਧੁੰਦ ਤੇ ਧੁੰਦ ਦੇ ਬੱਦਲਾਂ ਦਾ ਮੌਸਮ ਆ ਜਿਹੜਾ ਜਾਰੀ ਹੈਗਾ। ਅੱਜ ਵੀ ਸੰਘਣੀ ਧੁੰਦ ਦੇਖਣ ਨੂੰ ਮਿਲੀ ਤੇ ਕੱਲ ਵੀ ਜਿਹੜੀ ਸੰਘਣੀ ਧੁੰਦ ਦੇਖਣ ਨੂੰ ਮਿਲਦੀ ਰਹਿਣੀ ਆ। ਅੱਜ ਵੀ ਧੁੰਦ ਦੇ ਕਾਰਨ ਜਿਹੜਾ ਸੀਜ਼ਨ ਦਾ 9ਵਾਂ 10ਵਾਂ ਕੋਲਡ ਡੇ ਆ ਜਿਹੜਾ ਅੱਜ ਦੇਖਣ ਨੂੰ ਮਿਲਿਆ। ਮਤਲਬ ਕਿ ਦਿਨ ਦਾ ਪਾਰਾ ਜਦੋਂ 13, 14, 15, 16 ਡਿਗਰੀ ਦੇ ਵਿਚਕਾਰ ਰਿਕਾਰਡ ਹੁੰਦਾ ਗਾ ਤਾਂ ਉਹਨੂੰ ਕੋਲਡ ਡੇ ਦੀ ਸਥਿਤੀ ਕਿਹਾ ਜਾਂਦਾ ਹੈਗਾ। ਤੇ ਮੌਜੂਦਾ ਸਮੇਂ ਵੀ ਅੱਜ 9ਵਾਂ 10ਵਾਂ ਕੋਲਡ ਡੇ ਪੰਜਾਬ ਦੇ ਵਿੱਚ ਲੱਗ ਚੁੱਕਾ ਹੈਗਾ ਤੇ ਕੱਲ ਵੀ ਜਿਹੜੇ ਜਾਂ ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ, ਕੋਲਡ ਡੇ ਦੀ ਸਥਿਤੀ ਆ ਜਿਹੜੀ ਅੱਗੇ ਵੀ ਆਉਂਦੇ ਦਿਨਾਂ ਦੇ ਵਿੱਚ ਜਾਰੀ ਰਹਿ ਸਕਦੀ ਹੈਗੀ। ਬਾਕੀ ਮੀਂਹ ਵਾਲੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ 5 ਤੇ 6 ਜਨਵਰੀ ਨੂੰ ਇੱਕ ਪੱਛਮੀ ਸਿਸਟਮ ਆ ਰਿਹਾ ਹੈਗਾ। ਪੱਛਮੀ ਸਿਸਟਮ ਬਹੁਤਾ ਤਕੜਾ ਨਹੀਂ ਹੈਗਾ, ਹਲਕਾ ਪੱਛਮੀ, ਹਲਕੇ ਦਰਮਿਆਨੀ ਚਾਲ ਦਾ ਜਿਹੜਾ ਪੱਛਮੀ ਸਿਸਟਮ ਆ। ਜੰਮੂ ਕਸ਼ਮੀਰ ਦੇ ਉੱਪਰੀ ਇਲਾਕਿਆਂ 'ਚ ਚੰਗੀ ਬਰਫ਼ਬਾਰੀ ਦੇਖਣ ਨੂੰ ਮਿਲ ਸਕਦੀ ਹੈਗੀ। ਹਿਮਾਚਲ ਦੇ ਵੀ ਕੁਝ ਖੇਤਰਾਂ ਦੇ ਵਿੱਚ ਚੰਗੀ ਬਰਫ਼ਬਾਰੀ ਦੇਖਣ ਨੂੰ ਮਿਲ ਸਕਦੀ ਹੈਗੀ। ਹਾਲਾਂਕਿ ਸ਼ਿਮਲੇ ਦੇ ਵਿੱਚ ਇਸ ਵਾਰ ਜਿਹੜੀ ਬਰਫ਼ਬਾਰੀ ਦੀ ਸੰਭਾਵਨਾ ਥੋੜੀ ਘੱਟ ਰਹੂ, ਹੋ ਸਕਦਾ ਬਾਈ ਚਾਂਸ ਕਿਤੇ ਕਿਤੇ ਬਰਫ਼ਬਾਰੀ ਦੇਖਣ ਨੂੰ ਮਿਲ ਜਾਵੇ। ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਮਾਝੇ ਦੁਆਬੇ ਦੇ ਵਿੱਚ ਤੇ ਪੁਆਧ ਏਰੀਏ ਦੇ ਵਿੱਚ 5 ਤੇ 6 ਜਨਵਰੀ ਨੂੰ ਕਿਤੇ ਕਿਤੇ ਥੋੜੇ ਸਮੇਂ ਲਈ ਹਲਕੀਆਂ ਫੁਹਾਰਾਂ ਦੇਖਣ ਨੂੰ ਮਿਲ ਸਕਦੀਆਂ ਜਾਂ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਜਿਹੜੇ ਨਿੱਕੀ ਮੋਟੀ ਕਾਰਵਾਈ ਮੀਂਹ ਦੀ ਦੇ ਸਕਦੇ ਹੈਗੇ। ਤੇ ਮਾਲਵਾ ਬੈਲਟ ਦੀ ਗੱਲ ਕੀਤੀ ਜਾਵੇ, ਮਾਲਵਾ ਬੈਲਟ ਵਿੱਚ ਤਾਂ ਬਹੁਤੇ ਅਸਾਰ ਨਹੀਂ ਜਾਪ ਰਹੇ, ਹੋ ਸਕਦਾ ਬਾਈ ਚਾਂਸ ਇੱਕਾ ਦੁੱਕਾ ਥਾਂ ਜਾਂ ਕਿਤੇ ਕਿਤੇ ਨਿੱਕੀ ਮੋਟੀ ਹਲਚਲ ਮਾਲਵਾ ਬੈਲਟ ਦੇ ਵਿੱਚ ਵੀ ਜਿਹੜੀ ਦੇਖਣ ਨੂੰ ਮਿਲ ਜਾਵੇ। ਤਾਂ ਇਸੇ ਤਰ੍ਹਾਂ ਮਤਲਬ ਕਿ ਪੰਜਾਬ ਤੇ ਮੇਨ ਤਾਂ ਜਿਹੜੀ ਕਾਰਵਾਈ ਹੈਗੀ, ਹਲਕੀ ਕਾਰਵਾਈ ਕਿਤੇ ਕਿਤੇ ਜਿਹੜੀ ਦੇਖਣ ਨੂੰ ਮਿਲੂਗੀ, ਉਹ ਮਾਝੇ ਤੇ ਦੁਆਬੇ ਤੇ ਪੁਆਧ ਏਰੀਏ ਵਿੱਚ ਦੇਖਣ ਨੂੰ ਮਿਲੂਗੀ। ਮਤਲਬ ਕਿ ਲਗਭਗ ਪੰਜਾਬ ਦੇ ਜਿਹੜੇ ਜ਼ਿਆਦਾ ਇਲਾਕੇ, ਜਿਹੜੇ ਹਿਮਾਚਲ ਨਾਲ ਲੱਗਦੇ ਇਲਾਕੇ ਨੇ, ਉਹਨਾਂ ਵਿੱਚ ਹੀ ਦੇਖਣ ਨੂੰ ਮਿਲੂਗੀ। ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਜਾਂ ਹਲਕੀਆਂ ਫੁਹਾਰਾਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਮਾਲਵਾ ਬੈਲਟ ਵਿੱਚ ਕਿਤੇ ਕਿਤੇ ਹੀ ਕਾਰਵਾਈ ਬਾਈ ਚਾਂਸ ਦੇਖਣ ਨੂੰ ਮਿਲੂਗੀ ਤੇ ਲਗਭਗ 25-30% ਖੇਤਰਾਂ ਦੇ ਵਿੱਚ ਹਲਕੀ ਕਾਰਵਾਈ ਜਿਹੜੀ ਕਿਤੇ ਕਿਤੇ ਦੇਖਣ ਨੂੰ ਮਿਲ ਸਕਦੀ ਹੈ 5 ਤੇ 6 ਜਨਵਰੀ ਨੂੰ। ਤੇ ਇਸੇ ਤਰ੍ਹਾਂ ਹਰਿਆਣਾ ਦੇ ਕੁਝ ਕੁ ਖੇਤਰਾਂ ਦੇ ਵਿੱਚ, ਲਗਭਗ 25-30% ਖੇਤਰਾਂ ਦੇ ਵਿੱਚ, ਖਾਸ ਕਰਕੇ ਜਿਹੜੇ ਯੂਪੀ ਨਾਲ ਲੱਗਦੇ ਨੇ ਜਾਂ ਉੱਤਰੀ ਕੋਨਾ ਆ ਗਿਆ ਹਰਿਆਣੇ ਦਾ, ਉੱਥੇ ਜਿਹੜੇ ਛਿਟਪੁੱਟ ਥਾਵਾਂ ਤੇ ਜਿਹੜੀ ਹਲਕੀ ਕਾਰਵਾਈ ਗਰਜ ਚਮਕ ਵਾਲੇ ਬੱਦਲ ਜਿਹੜੇ ਦੇ ਸਕਦੇ ਨੇ 5 ਤੇ 6 ਜਨਵਰੀ ਨੂੰ। ਤੇ ਉਸ ਤੋਂ ਬਾਅਦ ਜਿਹੜਾ 6 ਜਨਵਰੀ ਦੁਪਹਿਰ ਬਾਅਦ ਤੋਂ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਮੁੜ ਤੋਂ ਖੁੱਲਣੀਆਂ ਸ਼ੁਰੂ ਹੋ ਜਾਣੀਆਂ ਨੇ, ਜਿਹਦਾ ਕਰਕੇ ਜ਼ਮੀਨੀ ਪੱਧਰ ਤੇ ਸੰਘਣੀ ਧੁੰਦ ਦੀ ਉਮੀਦ ਘੱਟ ਰਹੂਗੀ। ਹੋ ਸਕਦਾ ਧੁੰਦ ਵਾਪਸੀ ਕਰੇ, ਪਰ ਹਵਾ ਦੀ ਰਫ਼ਤਾਰ ਤੇਜ਼ ਹੋਣ ਕਾਰਨ 6 ਜਨਵਰੀ ਦੁਪਹਿਰ ਬਾਅਦ ਤੋਂ ਜਿਹੜੀ ਤੇਜ਼ ਹਵਾ ਚੱਲਣੀ ਸ਼ੁਰੂ ਹੋ ਜਾਣੀ ਹੈ ਤੇ 7 ਤੇ 8 ਜਨਵਰੀ ਤੇ 9 ਜਨਵਰੀ ਇਹਨਾਂ ਦਿਨਾਂ ਦੇ ਵਿੱਚ ਹੋ ਸਕਦਾ ਜ਼ਮੀਨੀ ਪੱਧਰ ਤੇ ਧੁੰਦ ਜਿਹੜੀ ਸੰਘਣੀ ਧੁੰਦ ਆ ਘੱਟ ਦੇਖਣ ਨੂੰ ਮਿਲੇ ਤੇ ਜਾਂ ਧੁੰਦ ਦੇ ਬੱਦਲ ਬਣ ਜਾਣ, ਤਾਂ ਇੱਕ ਧੁੰਦ ਤੋਂ ਥੋੜੀ ਰੈਲ ਜਿਹੀ ਜ਼ਰੂਰ ਪੈ ਸਕਦੀ ਹੈ। ਕਹਿਣ ਦਾ ਭਾਵ ਜਦੋਂ ਪਹਾੜ ਤੇ ਪੱਛੋਂ ਦੀ ਹਵਾ ਜਿਹੜੀ ਖੁੱਲ ਕੇ ਚੱਲੂਗੀ ਕਾਫੀ ਤੇਜ਼ ਰਫ਼ਤਾਰ ਨਾਲ ਹੀ, ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ 6 ਤੇ 7 ਤੇ 8 ਜਨਵਰੀ ਨੂੰ ਚੱਲਦੀਆਂ ਵਿਖਾਈ ਦੇ ਸਕਦੀਆਂ, ਜਿਹਦਾ ਕਰਕੇ ਹੋ ਸਕਦਾ ਨੀਲਾ ਅਸਮਾਨ ਵੀ ਜਿਹੜਾ ਕਈ ਖੇਤਰਾਂ ਦੇ ਵਿੱਚ ਦਿਖਾਈ ਦੇ ਜਾਵੇ, ਕਿਉਂਕਿ ਧੁੰਦ ਤੇ ਧੁੰਦ ਦੇ ਬੱਦਲ ਬਹੁਤਾ ਸਮਾਂ ਪਹਾੜ ਤੇ ਪੱਛੋਂ ਦੀਆਂ ਹਵਾਵਾਂ ਸਾਹਮਣੇ ਨਹੀਂ ਟਿਕ ਸਕਦੇਗੇ। ਬਾਕੀ ਖੁੱਲ ਕੇ ਪਹਾੜ ਤੇ ਪੱਛੋਂ ਦੀ ਹਵਾ ਚੱਲਣ ਦੀ ਸੰਭਾਵਨਾ ਜਿਹੜੀ 6 ਜਨਵਰੀ ਦੀ ਦੁਪਹਿਰ ਬਾਅਦ ਤੇ 7-8 ਜਨਵਰੀ ਨੂੰ ਖੁੱਲ ਕੇ ਚੱਲਣ ਦੀ ਸੰਭਾਵਨਾ, ਹੋ ਸਕਦਾ ਉਹਨਾਂ ਦਿਨਾਂ ਵਿੱਚ ਧੁੰਦ ਥੋੜੀ ਘਟੇ, ਜ਼ਮੀਨੀ ਪੱਧਰ ਤੇ ਵੀ ਧੁੰਦ ਘਟ ਸਕਦੀ ਹੈ ਤੇ ਧੁੰਦ ਦੇ ਬੱਦਲ ਆ ਜਿਹੜੇ ਉਹ ਵੀ ਜਿਹੜੇ ਘਟਦੇ ਦਿਖਾਈ ਦੇ ਸਕਦੇ। ਹੋ ਸਕਦਾ ਇੱਕ ਛੋਟੀ ਜਿਹੀ ਰੈਲ ਮਿਲ ਜਾਵੇ, ਪਰ ਉਸ ਤੋਂ ਬਾਵਜੂਦ ਇਸ ਦੇ 10, 11, 12, 13 ਜਨਵਰੀ, 12, ਮਤਲਬ ਕਿ 9, 10, 11, 12 ਇਹਨਾਂ ਦਿਨਾਂ ਦੇ ਵਿੱਚ ਫੇਰ ਹਵਾ ਮੱਠੀ ਪੈ ਜਾਣੀ ਹੈ, ਜਿਹਦਾ ਕਰਕੇ ਪੁਰੇ ਦੀ ਫੇਰ ਵਾਪਸੀ ਹੋਊਗੀ, ਜਿਹਦਾ ਕਰਕੇ ਧੁੰਦ ਆ ਜਿਹੜੀ ਜ਼ਮੀਨੀ ਪੱਧਰ ਤੇ ਫੇਰ ਤੋਂ ਫੇਰ ਦਸਤਕ ਦੇ ਸਕਦੀ ਹੈਗੀ। ਮਤਲਬ ਕਿ ਧੁੰਦ ਹਲੇ ਇੰਨਾ ਛੇਤੀ ਖਹਿੜਾ ਨਹੀਂ ਛੱਡੂਗੀ ਆਪਣਾ, ਧੁੰਦ ਆਉਂਦੇ ਦਿਨਾਂ ਵਿੱਚ ਆਉਂਦੀ ਰਹਿਣੀ ਹੈ। ਲਗਭਗ ਲੋਹੜੀ ਤੱਕ ਧੁੰਦ ਦੇ ਹਲੇ ਇਸੇ ਤਰ੍ਹਾਂ ਬਣੇ ਰਹਿਣ ਦੀ ਸੰਭਾਵਨਾ ਜਾਪ ਰਹੀ ਹੈਗੀ। ਵਿੱਚ ਦੀ ਇੱਕ ਦੋ ਦਿਨ ਰੈਲ ਜ਼ਰੂਰ ਪੈ ਸਕਦੀ ਹੈ ਜਾਂ ਦੋ ਤਿੰਨ ਦਿਨ ਵਿੱਚ ਦੀ ਰੈਲ ਜਿਹੀ ਰਾਹਤ ਜਿਹੜੀ ਥੋੜੀ ਮਿਲ ਸਕਦੀ ਹੈ, ਕਿਉਂਕਿ ਜਦੋਂ ਪੱਛਮੀ ਸਿਸਟਮ 5-6 ਜਨਵਰੀ ਨੂੰ ਪਹਾੜਾਂ 'ਚ ਬਰਫ਼ਬਾਰੀ ਦੇਖ ਕੇ, ਮੈਦਾਨੀ ਖੇਤਰਾਂ 'ਚ ਕਿਤੇ ਕਿਤੇ ਛਿਟਪੁਟ ਥਾਵਾਂ ਤੇ ਗਰਜ ਚਮਕ ਨਾਲ ਨਿੱਕੀ ਮੋਟੀ ਕਾਰਵਾਈ ਦੇ ਕੇ ਜਦੋਂ ਅੱਗੇ ਲੰਘੂਗਾ ਤਾਂ ਠੰਡੀਆਂ ਪਹਾੜ ਤੇ ਪੱਛਮ ਦੀਆਂ ਹਵਾਵਾਂ ਜਦੋਂ ਖੁੱਲਣਗੀਆਂ ਤਾਂ ਵੱਡੇ ਪੱਧਰ ਤੇ ਖੁੱਲਣਗੀਆਂ, ਮਤਲਬ ਕਿ ਲਹਿੰਦੇ ਪੰਜਾਬ ਤੋਂ ਰਾਜਸਥਾਨ, ਪੰਜਾਬ, ਹਰਿਆਣਾ ਨੂੰ ਕ੍ਰਾਸ ਕਰਦੀਆਂ, ਉਹ ਯੂਪੀ, ਐਮਪੀ ਨੂੰ ਪਾਰ ਕਰਦੀਆਂ ਬਿਹਾਰ ਤੱਕ ਜਾਣਗੀਆਂ, ਜਿਹਦਾ ਕਰਕੇ ਥੋੜੀ ਰਿਆਇਤ ਦੀ ਸੰਭਾਵਨਾ ਜਾਂ ਥੋੜੀ ਰਾਹਤ ਦੀ ਸੰਭਾਵਨਾ ਜ਼ਰੂਰ ਹੈਗੀ ਹੈ, ਪਰ ਠੰਡ ਵਧਣ ਦੀ ਸੰਭਾਵਨਾ ਜਾਪ ਰਹੀ ਹੈ। ਮਤਲਬ ਕਿ ਠੰਡ ਤੋਂ ਹਲੇ ਕੋਈ ਵੀ ਰਾਹਤ ਦੀ ਸੰਭਾਵਨਾ ਨਹੀਂ ਹੈਗੀ ਗੀ। ਠੰਡ ਇਸੇ ਤਰ੍ਹਾਂ ਬਣੀ ਰਹਿਣੀ ਹੈਗੀ, ਕੋਈ ਵੀ ਠੰਡ ਤੋਂ ਰਾਹਤ ਦੀ ਸੰਭਾਵਨਾ ਨਹੀਂ ਹੈਗੀ। ਪਰ ਜਿਵੇਂ ਹੀ 9-10 ਜਨਵਰੀ ਦੇ ਲਾਗੇ ਹਵਾ ਦੀ ਰਫ਼ਤਾਰ ਮੱਠੀ ਪਊਗੀ ਤਾਂ ਧੁੰਦ ਦੇ ਜ਼ਮੀਨੀ ਪੱਧਰ ਤੇ ਫੇਰ ਤੋਂ ਵਾਪਸੀ ਹੋ ਸਕਦੀ ਹੈਗੀ। ਬਾਕੀ ਹਲੇ ਅਗਲੇ 24 ਤੋਂ 48 ਘੰਟੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਦਰਮਿਆਨੀ ਤੋਂ ਸੰਘਣੀ ਧੁੰਦ ਦੀ ਉਮੀਦ ਆ ਜਿਹੜੀ, ਸੰਭਾਵਨਾ ਜਿਹੜੀ ਉਹ ਇਸੇ ਤਰ੍ਹਾਂ ਬਰਕਰਾਰ ਰਹਿ ਸਕਦੀ ਆ। ਮੌਜੂਦਾ ਸਮੇਂ ਵੀ ਧੁੰਦ ਆ ਜਿਹੜੀ ਥੋੜੇ ਬਹੁਤ ਖੇਤਰਾਂ ਦੇ ਵਿੱਚ ਦਸਤਕ ਦੇਣੀ ਸ਼ੁਰੂ ਕਰ ਚੁੱਕੀ ਹੈਗੀ। ਜੇ ਕੋਈ ਤੁਸੀਂ ਦੂਰ ਦੁਰਾਡੇ ਜਾ ਰਹੇ ਹੋ ਜਾਂ ਕਿਤੇ ਜਾਣਾ ਚਾਹੁੰਦੇ ਹੋਗੇ ਤਾਂ ਆਪਦਾ ਧਿਆਨ ਨਾਲ ਚੱਲੋ, ਜਾਂ ਹੋ ਸਕਦਾ ਜਿੱਥੇ ਵੀ ਤੁਸੀਂ ਇਸ ਟਾਈਮ ਰੁਕੇ ਹੋਏ ਹੋ ਤਾਂ ਉੱਥੇ ਹੀ ਰੁਕਣ ਦੀ ਕੋਸ਼ਿਸ਼ ਕਰੋ, ਕਿਉਂਕਿ ਦਿਨ ਛਿਪਦਿਆਂ ਹੀ ਧੁੰਦ ਨੇ ਜਿਹੜਾ ਧੁੰਦ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਚੁੱਕਿਆ ਹੈਗਾ ਤਾਂ ਆਉਂਦੇ 2-4 ਘੰਟਿਆਂ ਵਿੱਚ ਇਹ ਕਾਫੀ ਇਲਾਕੇ ਵਿੱਚ ਦਰਮਿਆਨੀ ਤੋਂ ਸੰਘਣੀ ਧੁੰਦ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।